ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਗੱਲ ਕਰਾਂਗੇ ਬੀਬੀ ਸੰਤੀ ਬਤਾਲਾ ਜੀ ਬਾਰੇ, ਜਿਨ੍ਹਾਂ ਦੀ ਗੁਰੂ ਘਰ ਤੇ ਇੰਨੀ ਸ਼ਰਧਾ ਸੀ ਕਿ ਆਪਣੇ ਸਹੁਰਿਆਂ ਦੇ ਵਿਰੁੱਧ ਜਾ ਕੇ ਸਖੀ ਸਰਵਰਾਂ ਨੂੰ ਨਾ ਮੰਨਦੀ ਹੋਈ ਸਿਰਫ ਟੇਕ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੇ ਰੱਖੀ। ਉਹਨਾਂ ਦੀ ਜੋ ਕਹਾਣੀ ਹੈ, ਜੋ ਜੀਵਨੀ ਹੈ, ਉਹ ਇਸ ਤਰ੍ਹਾਂ ਹੈ। ਬੀਬੀ ਸੰਤੀ ਸੁਲਤਾਨ ਵਿੰਡ ਦੀ ਰਹਿਣ ਵਾਲੀ। ਇਹਦੇ ਮਾਪੇ ਬੜੇ ਗੁਰਸਿੱਖ, ਧਾਰਮਿਕ ਵਿਚਾਰਾਂ ਵਾਲੇ ਤੇ ਗੁਰੂ ਘਰ ਦੇ ਸ਼ਰਧਾਲੂ ਸਨ। ਇਸਦੇ ਪਿਤਾ ਅੰਮ੍ਰਿਤਸਰ ਦੇ ਲਾਗੇ ਹੋਣ ਕਰਕੇ ਰੋਜ਼ਾਨਾ ਆਪਣੀ ਕਿਰਤ ਬਿਰਤ ਕਰਕੇ ਗੁਰੂ ਦੇ ਦਰਸ਼ਨ ਕਰਦੇ ਤੇ ਸੇਵਾ ਕਰਕੇ ਘਰ ਨੂੰ ਮੁੜਦੇ। ਬੀਬੀ ਸੰਤੀ ਵੀ ਕੱਟੜ ਸਿੱਖ ਵਿਚਾਰ ਰੱਖਦੀ ਸੀ। ਰੱਬ ਦੀ ਕਰਨੀ ਉਸ ਦਾ ਵਿਆਹ ਬਤਾਲੇ ਮਨਮਤੀਆਂ ਦੇ ਘਰ ਹੋ ਗਿਆ। ਇਹ ਸੰਜੋਗ ਦੀ ਗੱਲ ਹੁੰਦੀ ਹੈ। ਇਹ ਸਾਰਾ ਪਿੰਡ ਹੀ ਸਖੀ ਸਰਵਰਾਂ ਦਾ ਸੀ। ਘਰ ਘਰ ਜਠੇਰੇ ਬਣਾਏ ਹੋਏ ਸਨ, ਹੁੱਕਾ ਪੀਂਦੇ, ਗੁਰਮਤਿ ਦੇ ਉਲਟ ਮਨਮਤ ਪਿੱਛੇ ਲੱਗ ਆਪਣਾ ਜੀਵਨ ਗਵਾ ਰਹੇ ਸਨ। ਬੀਬੀ ਸੰਤੀ ਨੇ ਪੇਕਿਆਂ ਦੀ ਸਿੱਖਿਆ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਦੁੱਧ ਰਿੜਕਣਾ, ਘਰ ਦੇ ਕੰਮ ਕਰਨੇ ਤੇ ਪਾਠ ਕਰਨਾ। ਅੰਦਰੋਂ ਖਾਤੇ ਉਸਦਾ ਮਨ ਦੁਖੀ ਸੀ, ਕਿਉਂਕਿ ਸੱਸ ਸਹੁਰਾ ਉਸਨੂੰ ਧਮਕਾਉਂਦੇ ਕਿ ਤੂੰ ਘਰ ਵਿੱਚ ਬਣੀ ਕਬਰ ਤੇ ਮੱਥਾ ਕਿਉਂ ਨਹੀਂ ਟੇਕਦੀ। ਪਰ ਜਿਨ੍ਹਾਂ ਦੀ ਗੁਰੂ ਤੇ ਸ਼ਰਧਾ ਹੋਵੇ, ਜਿਨ੍ਹਾਂ ਉੱਤੇ ਗੁਰੂ ਦੀ ਮਿਹਰ ਹੋਵੇ, ਉਹ ਇਹੋ ਜਿਹੀਆਂ ਮੜੀਆਂ ਗੌਰਾਂ ਨੂੰ ਕਾਹਨੂੰ ਪੂਜਦੇ ਹਨ। ਸੰਤੀ ਦਾ ਗੁਰੂ ਘਰ ਤੇ ਵਿਸ਼ਵਾਸ ਪੱਕਾ ਤੇ ਦ੍ਰਿੜ ਸੀ। ਕਦੇ ਵੀ ਗੁਰੂ ਘਰ ਨੂੰ ਨਾ ਭੁੱਲੀ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਸਾਰਾ ਕੰਮ ਕਾਰ ਭੱਜ ਭੱਜ ਕੇ ਕਰਨਾ ਅਤੇ ਫਿਰ ਨਾਮ ਆਸ ਵਿੱਚ ਜੁੜ ਜਾਣਾ। ਸਾਰਾ ਪਰਿਵਾਰ ਇਸ ਤਰ੍ਹਾਂ ਪਾਠ ਕਰਨ ਤੇ ਇਸ ਨਾਲ ਘਿਰਣਾ ਕਰਦਾ ਸੀ। ਜਦੋਂ ਸੰਤੀ ਇਹਨਾਂ ਦੇ ਕਹੇ ਨਾ ਲੱਗੀ ਤਾਂ ਸੱਸ ਸਹੁਰੇ ਨੇ ਇੱਕ ਕੱਚਾ ਕੋਠਾ ਦੇ ਕੇ ਅੱਡ ਕਰ ਦਿੱਤਾ। ਮਾੜੇ ਮੋਟੇ ਕੱਪੜੇ ਤੇ ਕੁਝ ਭਾਂਡੇ ਦੇ ਦਿੱਤੇ। ਅੱਡ ਹੋ ਕੇ ਸੰਤੀ ਨੇ ਸੁੱਖ ਦਾ ਸਾਹ ਲਿਆ। ਇੱਕ ਤਾਂ ਹੁੱਕੇ ਦੀ ਅੱਗ ਨਹੀਂ ਸੀ ਰੱਖਣੀ ਪੈਂਦੀ, ਦੂਜਾ ਝਿੜਕਾਂ ਤੋਂ ਬਚ ਗਈ। ਸੰਤੀ ਨੇ ਆਪਣੇ ਪਤੀ ਨੂੰ ਅੰਮ੍ਰਿਤਸਰ ਲਿਜਾ ਕੇ ਗੁਰੂ ਦੇ ਦਰਸ਼ਨ ਕਰਾ ਕੇ ਹਰਿਮੰਦਰ ਸਾਹਿਬ ਮੱਥਾ ਟਿਕਾਇਆ ਅਤੇ ਉਸ ਨੂੰ ਵੀ ਗੁਰਸਿੱਖ ਬਣਾ ਲਿਆ। ਦੋਵੇਂ ਜੀ ਗੁਰਮਤਿ ਅਨੁਸਾਰ ਆਪਣਾ ਜੀਵਨ ਬਤੀਤ ਕਰਨ ਲੱਗੇ। ਆਪਦੇ ਪਤੀ ਨੂੰ ਸਮਝਾਇਆ ਕਿ ਗੁਰੂ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਗੁਰੂ ਦੀ ਭਗਤੀ ਤੇ ਸਾਧ ਸੰਗਤ ਦੀ ਸੰਗਤ ਕਰਨੀ ਹੈ। ਇਸ ਮਨੁੱਖਾ ਜੀਵਨ ਦਾ ਇਹੋ ਹੀ ਲਾਹਾ ਹੈ ਕਿ ਆਪਾਂ ਅਕਾਲ ਪੁਰਖ ਨਾਲ ਇੱਕਮਿੱਕ ਹੋ ਜਾਈਏ। ਹੁਣ ਅਕਾਲ ਪੁਰਖ ਨੇ ਇਹਨਾਂ ਦੇ ਘਰ ਇੱਕ ਪੁੱਤਰ ਬਖਸ਼ਿਆ। ਇਸ ਦਾ ਨਾਂ ਪੱਲਾ ਰੱਖਿਆ। ਇਹ ਅਜੇ ਬਾਲਕ ਹੀ ਸੀ ਕਿ ਪਿਤਾ ਰੱਬ ਨੂੰ ਪਿਆਰਾ ਹੋ ਗਿਆ। ਹੁਣ ਸੰਤੀ ਵਿਧਵਾ ਹੋ ਗਈ ਤੇ ਬਿਪਤਾ ਦਾ ਪਹਾੜ ਉਸ ਉੱਤੇ ਡਿੱਗ ਪਿਆ। ਮਨਮਤੀਆਂ ਵਿੱਚ ਦਿਨ ਕੱਟਣੇ ਮੁਸ਼ਕਲ ਹੋ ਗਏ, ਪਰ ਦ੍ਰਿੜ ਹੌਸਲੇ ਨੇ ਦਿਲ ਨਹੀਂ ਛੱਡਿਆ, ਹਿੰਮਤ ਨਹੀਂ ਹਾਰੀ। ਗਰੀਬੀ ਵਿੱਚ ਰਹਿ ਕੇ ਸ਼ੀਂਹਣੀ ਵਾਂਗ ਡਟ ਕੇ ਆਪਣੇ ਪੁੱਤਰ ਪੱਲੇ ਨੂੰ ਚੰਗੀ ਸਿੱਖਿਆ ਦਿੰਦੀ ਰਹੀ। ਹੁਣ ਇਸ ਦੀ ਸੱਸ ਚਾਹੁੰਦੀ ਸੀ ਕਿ ਆਪਣੇ ਦਿਓਰ ਨਾਲ ਸੰਤੀ ਦਾ ਵਿਆਹ ਕਰ ਦੇਵੇ।
ਸ਼ੇਰਦਿਲ ਸੰਤੀ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਸਦਾ ਦਿਓਰ ਬਹੁਤ ਮੂਰਖ, ਉਜੱਡ ਤੇ ਹੁੱਕਾ ਪੀਂਦਾ ਸੀ। ਕਸ਼ਟਾਂ ਦੇ ਦੁੱਖਾਂ ਦੇ ਦਿਨ ਸੰਤੀ ਤੇ ਫਿਰ ਸ਼ੁਰੂ ਹੋ ਗਏ। ਸੰਤੀ ਦੇ ਦਿਓਰ ਤੇ ਉਸਦੇ ਘਰਦਿਆਂ ਨੇ ਬੀਬੀ ਸੰਤੀ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਜ਼ਮੀਨ ਵੀ ਬਹੁਤ ਥੋੜ੍ਹੀ ਦਿੱਤੀ, ਜਿਹੜੀ ਅੱਗੇ ਹਿੱਸੇ ਦਿੱਤੀ ਦਾ ਉਸ ਨੂੰ ਅੱਧ ਮਿਲਦਾ ਸੀ, ਉਸ ਨਾਲ ਉਹ ਆਪਣੇ ਪੁੱਤਰ ਪੱਲੇ ਨੂੰ ਪਾਲਦੀ ਸੀ। ਹੌਲੀ-ਹੌਲੀ ਪੱਲਾ ਗੱਭਰੂ ਹੋ ਗਿਆ। ਉਸਨੇ ਆਪ ਖੇਤੀ ਸ਼ੁਰੂ ਕਰ ਦਿੱਤੀ। ਮਾਂ ਵੀ ਖੇਤਾਂ ਵਿੱਚ ਪੁੱਤਰ ਦੀ ਸਹਾਇਤਾ ਕਰਦੀ, ਧਰਮ ਕਿਰਤ ਕਰਦਾ। ਸੰਤੀ ਉਸ ਨੂੰ ਨਾਨਕੇ ਪਿੰਡ ਜਾਣ ਤੋਂ ਪਿੱਛੋਂ ਅੰਮ੍ਰਿਤਸਰ ਗੁਰੂ ਘਰ ਵੀ ਲੈ ਜਾਂਦੀ। ਉੱਥੇ ਕਈ ਦਿਨ ਰਹਿਣ ਦਿੰਦੀ, ਆਪ ਵੀ ਚੰਗੀ ਸੁਚੱਜੀ ਸਿੱਖਿਆ ਦਿੰਦੀ ਕਿ ਕਿਸੇ ਭੈੜੇ ਪੁਰਸ਼ ਲਾਗੇ ਨਹੀਂ ਬੈਠਣਾ ਤੇ ਸਗੋਂ ਆਪਣੇ ਕੰਮ ਵਿੱਚ ਮਗਨ ਰਹਿਣਾ ਹੈ ਅਤੇ ਸਾਰਾ ਦਿਨ ਹੀ ਗੁਰੂ ਭਗਤੀ ਕਰਨੀ ਹੈ ਅਤੇ ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਹੈ। ਸਾਰਾ ਪਿੰਡ ਹੀ ਮਾਂ ਪੁੱਤ ਨਾਲ ਨਾ ਬੋਲਦਾ, ਸਗੋਂ ਘਿਰਣਾ ਕਰਦਾ, ਕਿਉਂਕਿ ਪਿੰਡ ਸਖੀ ਸਰਵਰਾਂ ਨੂੰ ਪੂਜਦਾ ਸੀ ਅਤੇ ਦੋਨੇ ਮਾਂ ਪੁੱਤ ਗੁਰੂ ਸਾਹਿਬ ਨੂੰ ਪੂਜਦੇ ਸਨ। ਇੱਕ ਦਿਨ ਪੱਲੇ ਨੇ ਸਹਿਜ ਸੁਭਾਏ ਆਪਣੀ ਮਾਤਾ ਨੂੰ ਕਿਹਾ, ਮਾਤਾ, ਜਿਸ ਗੁਰੂ ਨੂੰ ਆਪਾਂ ਯਾਦ ਕਰਦੇ ਹਾਂ ਉਹ ਸਾਡੇ ਘਰ ਕਿਉਂ ਨਹੀਂ ਆਉਂਦੇ? ਅੱਜ ਹੀ ਇੱਕ ਸਰਬਰੀਆਂ ਦਾ ਸੰਗ ਮੋਕਲ ਜਾਣ ਲਈ ਲੰਘਿਆ ਹੈ। ਆਪਾਂ ਵੀ ਆਪਣੇ ਗੁਰੂ ਨੂੰ ਇੰਨਾ ਮੰਗ ਮਿਲਣ ਜਾਈਏ, ਦਇਆ ਤੇ ਮਿਹਰ ਹੋਵੇਗੀ। ਆਪਾਂ ਵੀ ਤਾਂ ਗਰੀਬ ਹਾਂ, ਸਾਰਾ ਪਿੰਡ ਸਾਡੇ ਨਾਲ ਘਿਰਣਾ ਕਰਦਾ ਹੈ, ਬੋਲਦਾ ਨਹੀਂ ਹੈ। ਅਸੀਂ ਉਸ ਗੁਰੂ ਨੂੰ ਮੰਨਦੇ ਹਾਂ, ਉਹ ਸੱਚਮੁੱਚ ਹੀ ਮੈਨੂੰ ਦਰਸ਼ਨ ਦੇਣਗੇ? ਮਾਂ ਬੋਲੀ, ਹਾਂ ਪੁੱਤਰ, ਉਹ ਜਾਣੀ ਜਾਣ ਨੇ। ਗੁਰੂ ਜੀ ਜ਼ਰੂਰ ਦਇਆ ਕਰਨਗੇ ਤੇ ਦਰਸ਼ਨ ਦੇਣਗੇ। ਹਰਗੋਬਿੰਦਪੁਰ ਦਾ ਯੁੱਧ ਚੱਲ ਰਿਹਾ ਹੈ, ਉਹ ਯੁੱਧ ਜਿੱਤ ਕੇ ਆਉਣਗੇ। ਤੂੰ ਉਹਨਾਂ ਦੇ ਦਰਸ਼ਨਾਂ ਲਈ ਤਿਆਰੀ ਰੱਖੀਂ। ਪੱਲੇ ਨੇ ਕਿਹਾ, ਮਾਤਾ, ਕਿਹੋ ਜਿਹੀ ਤਿਆਰੀ ਕਰਨੀ ਹੈ? ਮੈਂ ਕਿਸ ਤਰ੍ਹਾਂ ਤਿਆਰ ਹੋਵਾਂ? ਸੰਤੀ ਨੇ ਕਿਹਾ, ਪੁੱਤ, ਪਰਨੇ ਦੇ ਇੱਕ ਪੱਲੇ ਗੁੜ ਦੀ ਰੋੜੀ ਤੇ ਇੱਕ ਕੰਨੀ ਰੁਪਈਆ ਬੰਨ੍ਹ ਕੇ ਰੱਖੀਂ। ਜਦੋਂ ਉਹ ਆਏ ਤਾਂ ਛੇਤੀ ਚਲੇ ਜਾਂਦੇ ਹਨ, ਖਾਲੀ ਹੱਥ ਉਹਨਾਂ ਦਰਸ਼ਨ ਕਰਨੇ ਚੰਗੇ ਨਹੀਂ, ਕੁਝ ਨਾ ਕੁਝ ਜ਼ਰੂਰ ਪੱਲੇ ਹੋਣਾ ਚਾਹੀਦਾ ਹੈ। ਹੁਣ ਪੱਲੇ ਨੇ ਮਾਂ ਦੇ ਆਖੇ ਲੱਗ ਕੇ ਇੱਕ ਸਾਫੇ ਦੇ ਪੱਲੇ ਨਾਲ ਗੁੜ ਤੇ ਰੁਪਈਆ ਬੰਨ੍ਹ ਲਿਆ ਅਤੇ ਲੱਕ ਦੁਆਲੇ ਲਪੇਟ ਲਿਆ। ਜਦੋਂ ਵੀ ਹਲ ਚਲਾਉਂਦਾ ਜੂਲੇ ਨਾਲ ਬੰਨ੍ਹ ਲੈਂਦਾ, ਪੱਠੇ ਵੱਢਣ ਲੱਗਿਆ ਲੱਕ ਦੁਆਲੇ ਬੰਨ੍ਹ ਲੈਂਦਾ। ਆਪਣੀ ਮਾਂ ਦੇ ਕਹੇ ਅਨੁਸਾਰ ਹਰ ਵੇਲੇ ਗੁਰੂ ਨੂੰ ਯਾਦ ਕਰਦਾ, ਕਈ ਹੱਥ ਜੋੜ ਬੇਨਤੀਆਂ ਕਰਦਾ ਰਹਿੰਦਾ, ਗੁਰੂ ਜੀ ਕਦੋਂ ਦਰਸ਼ਨ ਦੇਵੋਗੇ? ਮਾਤਾ ਤਾਂ ਕਹਿੰਦੀ ਸੀ ਜੇ ਸੱਚੇ ਦਿਲੋਂ ਯਾਦ ਕਰੀਏ ਤਾਂ ਆਪ ਜੀ ਜ਼ਰੂਰ ਦਰਸ਼ਨ ਦਿੰਦੇ ਹੋ। ਇਸ ਤਰ੍ਹਾਂ ਇੱਕ ਦਿਨ ਪੱਠੇ ਵੱਢਦਾ ਹੋਇਆ ਪੱਲਾ ਗੁਰੂ ਸਾਹਿਬ ਨੂੰ ਚੇਤੇ ਕਰਦਾ ਹੈ। ਗੁਰੂ ਸਾਹਿਬ ਘੋੜੇ ਤੇ ਸਵਾਰ ਪੱਚੀ ਤੀਹ ਸਵਾਰਾਂ ਦੇ ਨਾਲ ਕਰਤਾਰਪੁਰ ਵੱਲੋਂ ਆ ਗਏ ਤੇ ਪੱਲੇ ਲਾਗੇ ਜਾ ਕੇ ਕਿਹਾ, ਪੱਲਿਆ ਭਾਈ, ਤੂੰ ਯਾਦ ਕਰਦਾ ਸੀ, ਅਸੀਂ ਆ ਗਏ ਹਾਂ। ਇਹ ਲੱਕ ਦੁਆਲੇ ਕੀ ਬੰਨ੍ਹਿਆ ਹੈ? ਪੱਲਾ ਉੱਠ ਕੇ ਭੱਜਿਆ ਤੇ ਗੁਰੂ ਜੀ ਦੇ ਰਕਾਬ ਵਿੱਚ ਚਰਨਾਂ ਨੂੰ ਫੜ ਕੇ ਮੱਥਾ ਟੇਕਿਆ। ਮੱਥਾ ਟੇਕਣ ਦੀ ਦੇਰ ਸੀ ਕਿ ਅੰਤਰਾਤਮਾ ਸ਼ਾਂਤ ਹੋ ਗਈ। ਚੁਰਾਸੀ ਦਾ ਗੇੜ ਮੁੱਕ ਗਿਆ। ਪੱਲੇ ਦੇ ਨੈਣਾਂ ਵਿੱਚੋਂ ਜਲ ਵਹਿ ਤੁਰਿਆ।
ਹਿਰਦਾ ਸ਼ੁੱਧ ਹੋ ਗਿਆ, ਗੁਰੂ ਜੀ ਦੀ ਮਿਹਰ ਹੋ ਗਈ। ਉਸ ਤੋਂ ਬਾਅਦ ਪੱਲਾ ਕਿੰਜ ਭਾਈ ਪੱਲਾ ਬਣਿਆ ਅਤੇ ਉਸ ਦੇ ਨਾਂ ਤੇ ਕਿੰਜ ਅੱਜ ਗੁਰੂ ਘਰ ਸਥਾਪਿਤ ਹੈ, ਜਿੱਥੇ ਲੋਕਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।